ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡਾ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਹੁਤ ਨਰਮ ਦਿਲ ਤੇ ਦਇਆਵਾਨ ਗੁਰੂ ਦੀ ਜੀਵਨੀ ਬਾਰੇ, ਜਿਨ੍ਹਾਂ ਦਾ ਨਾਮ ਹੈ ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ, ਸੱਤਵੇਂ ਗੁਰੂ। ਚਲੋ ਦੋਸਤੋ, ਸ਼ੁਰੂ ਕਰੀਏ ਉਹਨਾਂ ਦੀ ਜੀਵਨ ਯਾਤਰਾ। ਚੈਪਟਰ ਇੱਕ। guru har rai ji ਦਾ ਜਨਮ ਸੋਲਾਂ ਜਨਵਰੀ ਸੋਲਾਂ ਸੌ ਤੀਹ ਨੂੰ ਕੀਰਤਪੁਰ ਸਾਹਿਬ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸੀ ਬਾਬਾ ਗੁਰਦਿੱਤਾ ਜੀ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਉਹਨਾਂ ਦੀ ਮਾਤਾ ਦਾ ਨਾਮ ਸੀ ਮਾਤਾ ਨਿਹਾਲ ਕੌਰ ਜੀ। guru har rai ji ਨੇ ਬਚਪਨ ਤੋਂ ਹੀ ਆਤਮਕਤਾ ਤੇ ਸੇਵਾ ਦੇ ਰਾਹ ਵਿੱਚ ਰੁਚੀ ਦਿਖਾਈ। ਉਹ ਹਮੇਸ਼ਾ ਨਰਮ ਦਿਲ ਤੇ ਮਿੱਠੇ ਬੋਲ ਵਾਲੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਹਮੇਸ਼ਾ ਦਇਆ ਤੇ ਪਿਆਰ ਵਸਦਾ ਸੀ। ਬਚਪਨ ਦੀ ਸੰਵੇਦਨਸ਼ੀਲਤਾ। ਬਚਪਨ ਵਿੱਚ ਹੀ guru har rai ji ਦੀ ਨਰਮੀ ਤੇ ਦਇਆ ਦੀ ਪਰਖ ਹੋ ਗਈ ਸੀ। ਇੱਕ ਵਾਰ ਉਹ ਆਪਣੇ ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਨਾਲ ਬਗੀਚੇ ਵਿੱਚ ਘੁੰਮ ਰਹੇ ਸਨ। ਉਹਨਾਂ ਦੇ ਕੱਪੜੇ ਫੁੱਲਾਂ ਨਾਲ ਹੌਲੇ-ਹੌਲੇ ਛੂਹ ਗਏ, ਫੁੱਲ ਝੜ ਪਏ। ਇਹ ਵੇਖ ਕੇ ਛੋਟੇ ਹਰ ਰਾਏ ਜੀ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਹ ਕਹਿਣ ਲੱਗੇ, "ਦਾਦਾ ਜੀ, ਮੈਂ ਫੁੱਲਾਂ ਨੂੰ ਦੁੱਖ ਦੇ ਦਿੱਤਾ।" ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਦ੍ਰਿਸ਼ ਵੇਖਿਆ ਤੇ ਸਮਝ ਲਿਆ ਕਿ ਇਸ ਬੱਚੇ ਦੇ ਦਿਲ ਵਿੱਚ ਸੱਚਮੁੱਚ ਵਾਹਿਗੁਰੂ ਵਸਦਾ ਹੈ। ਉਹਨਾਂ ਦੇ ਅੰਦਰ ਦਇਆ, ਨਿਮਰਤਾ ਤੇ ਪ੍ਰੇਮ ਦਾ ਸਰੋਤ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਗੁਰੂ ਹਰ ਰਾਏ ਜੀ ਦੀ ਚੋਣ। ਜਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਜੀਵਨ ਦੇ ਅੰਤਿਮ ਸਾਲਾਂ ਵਿੱਚ ਵੇਖਿਆ ਕਿ ਕੌਣ ਗੁਰਗੱਦੀ ਲਈ ਯੋਗ ਹੈ, ਤਾਂ ਉਹਨਾਂ ਨੇ ਆਪਣੇ ਸਾਰੇ ਪੁੱਤਰਾਂ ਤੇ ਪੋਤਿਆਂ ਦੀ ਪਰਖ ਕੀਤੀ। ਉਹ ਜਾਣਦੇ ਸਨ ਕਿ ਗੁਰੂ ਦਾ ਤਖਤ ਵੱਡੀ ਜ਼ਿੰਮੇਵਾਰੀ ਹੈ, ਇਸ ਲਈ ਚੋਣ ਗੁਣਾਂ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਨਾ ਕਿ ਰਿਸ਼ਤੇਦਾਰੀ ਤੇ। ਉਹਨਾਂ ਨੇ ਵੇਖਿਆ ਕਿ ਛੋਟੇ ਹਰ ਰਾਏ ਜੀ ਬਚਪਨ ਤੋਂ ਹੀ ਬਹੁਤ ਸ਼ਾਂਤ, ਦਇਆਲੂ ਤੇ ਨਿਮਰ ਹਨ। ਉਹ ਕਦੇ ਕਿਸੇ ਨਾਲ ਗੁੱਸਾ ਨਹੀਂ ਕਰਦੇ ਸਨ, ਹਰ ਜੀਵ ਨਾਲ ਪਿਆਰ ਕਰਦੇ ਸਨ। ਗੁਰੂ ਹਰਗੋਬਿੰਦ ਜੀ ਨੇ ਕਿਹਾ, ਇਹ ਬੱਚਾ ਸੱਚਮੁੱਚ ਹਰ ਦਾ ਰੂਪ ਹੈ, ਜਿਸ ਦੇ ਅੰਦਰ ਦਇਆ ਤੇ ਨਿਮਰਤਾ ਵਸਦੀ ਹੈ। ਉਹਨਾਂ ਦੇ ਅੰਦਰ ਦਇਆ, ਨਿਮਰਤਾ ਤੇ ਪ੍ਰੇਮ ਦਾ ਸਰੋਤ ਹੈ। ਗੁਰੂ ਜੀ ਨੂੰ ਪੂਰਾ ਭਰੋਸਾ ਸੀ ਕਿ ਹੁਣ ਸਿੱਖ ਪੰਥ ਨੂੰ ਇੱਕ ਸ਼ਾਂਤੀਪ੍ਰਿਯ ਗੁਰੂ ਦੀ ਲੋੜ ਹੈ, ਜੋ ਸੇਵਾ, ਪ੍ਰੇਮ ਤੇ ਆਤਮਕਤਾ ਦੇ ਰਾਹ ਤੇ ਲੋਕਾਂ ਨੂੰ ਜੋੜੇ। ਇਸ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਹਰ ਰਾਏ ਜੀ ਨੂੰ ਹੀ ਆਪਣਾ ਉੱਤਰਾਧਿਕਾਰੀ ਚੁਣਿਆ। ਇਹ ਚੋਣ ਰਿਸ਼ਤੇਦਾਰੀ ਤੇ ਆਧਾਰਿਤ ਨਹੀਂ ਸੀ, ਇਹ ਸੀ ਗੁਣਾਂ, ਆਤਮਕ ਪ੍ਰਕਾਸ਼ ਤੇ ਦਿਲ ਦੀ ਸਾਫ਼ੀ ਦੇ ਆਧਾਰ ਤੇ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਗੱਦੀ ਦੀ ਜੋਤ ਗੁਰੂ ਹਰ ਰਾਏ ਜੀ ਨੂੰ ਸੌਂਪੀ। ਗੁਰਗੱਦੀ ਸੰਭਾਲਣਾ। guru har rai sahib ji ਨੇ ਸੋਲਾਂ ਸੌ ਚੁਤਾਲੀ ਵਿੱਚ ਗੁਰਗੱਦੀ ਸੰਭਾਲੀ। ਉਹਨਾਂ ਦੇ ਸਿਰ ਤੇ ਦਾਦਾ ਗੁਰੂ ਹਰਗੋਬਿੰਦ ਜੀ ਦੀ ਬਖਸ਼ਿਸ਼ ਸੀ। ਜਦੋਂ ਗੁਰੂ ਬਣੇ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਆਖਿਆ, ਮੈਂ ਕਿਸੇ ਨਾਲ ਵਿਰੋਧ ਨਹੀਂ ਕਰਾਂਗਾ, ਸੇਵਾ ਤੇ ਨਿਮਰਤਾ ਨਾਲ ਸਿੱਖ ਧਰਮ ਦੀ ਜੋਤ ਜਗਾਵਾਂਗਾ। ਉਹਨਾਂ ਨੇ ਕੀਰਤਪੁਰ ਸਾਹਿਬ ਵਿੱਚ ਰਹਿੰਦੇ ਹੋਏ ਸੇਵਾ ਤੇ ਸ਼ਾਂਤੀ ਦਾ ਮਾਹੌਲ ਬਣਾਇਆ। ਉਹਨਾਂ ਨੇ ਬਗੀਚਿਆਂ ਤੇ ਜੰਗਲਾਂ ਵਿੱਚ ਦਵਾਈਆਂ ਵਾਲੇ ਪੌਦੇ ਲਗਾਏ ਤਾਂ ਕਿ ਬਿਮਾਰਾਂ ਦਾ ਇਲਾਜ ਕੀਤਾ ਜਾ ਸਕੇ। ਉਹਨਾਂ ਦਾ ਜੀਵਨ ਇੱਕ ਚਲਦਾ ਫਿਰਦਾ ਉਦਾਹਰਣ ਸੀ ਕਿ ਗੁਰੂ ਦਾ ਅਸਲੀ ਕੰਮ ਹੈ ਸੇਵਾ ਤੇ ਪਿਆਰ ਫੈਲਾਉਣਾ।
guru har rai ji ਦੀ ਸ਼ਖਸੀਅਤ। ਗੁਰੂ ਹਰ ਰਾਇ ਜੀ ਬਹੁਤ ਹੀ ਨਿਮਰ, ਸ਼ਾਂਤ ਤੇ ਦਿਲੋਂ ਦਇਆਲੂ ਸਨ। ਉਹਨਾਂ ਨੇ ਕਦੇ ਕਿਸੇ ਨਾਲ ਕਠੋਰ ਬੋਲ ਨਹੀਂ ਬੋਲਿਆ। ਉਹਨਾਂ ਦਾ ਸੁਭਾਅ ਐਸਾ ਸੀ ਕਿ ਜਿਸ ਨੂੰ ਵੀ ਉਹ ਮਿਲਦੇ, ਉਹ ਸ਼ਾਂਤੀ ਮਹਿਸੂਸ ਕਰਦਾ। ਉਹਨਾਂ ਦੀ ਜੀਵਨ ਰੀਤ ਸੀ, ਜਿਸ ਦੇ ਦਿਲ ਵਿੱਚ ਪਿਆਰ ਹੈ, ਉਹੀ ਸੱਚੇ ਰਾਹ ਤੇ ਹੈ। ਗੁਰੂ ਹਰ ਰਾਇ ਜੀ ਨੇ ਲੋਕਾਂ ਨੂੰ ਸਿਖਾਇਆ ਕਿ ਸਿੱਖੀ ਦਾ ਮੂਲ ਹਥਿਆਰ ਨਹੀਂ, ਸੇਵਾ, ਨਿਮਰਤਾ ਤੇ ਭਲਾਈ ਦਾ ਰਾਹ ਹੈ। ਚਲੋ ਦੋਸਤੋ, ਇਹ ਸੀ ਗੁਰੂ ਹਰ ਰਾਇ ਸਾਹਿਬ ਜੀ ਦੀ ਜੀਵਨ ਕਹਾਣੀ ਦਾ ਪਹਿਲਾ ਚੈਪਟਰ, ਜਿਸ ਵਿੱਚ ਅਸੀਂ ਵੇਖਿਆ ਕਿ ਉਹ ਬਚਪਨ ਤੋਂ ਹੀ ਕਿੰਨੇ ਦਇਆਲੂ ਤੇ ਪ੍ਰੇਮਪ੍ਰਿय ਸਨ ਅਤੇ ਕਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਸੱਤਵਾਂ ਗੁਰੂ ਚੁਣਿਆ। ਅਗਲੇ ਚੈਪਟਰ ਵਿੱਚ ਅਸੀਂ ਜਾਣਾਂਗੇ ਗੁਰੂ ਹਰ ਰਾਇ ਜੀ ਨੇ ਕਿਵੇਂ ਸਿੱਖ ਪੰਥ ਨੂੰ ਸ਼ਾਂਤੀ ਦੇ ਰਾਹ ਤੇ ਚਲਾਇਆ ਅਤੇ ਕਿਵੇਂ ਉਹਨਾਂ ਨੇ ਅਗਲੇ ਗੁਰੂ ਦੀ ਚੋਣ ਕੀਤੀ।
ਚੈਪਟਰ ਦੋ, guru har rai ji ਦੀ ਸੇਵਾ, ਪਰਿਵਾਰ ਤੇ ਗੁਰਗੱਦੀ ਦੀ ਜੋਤ। ਗੁਰੂ ਹਰ ਰਾਇ ਜੀ ਨੇ ਕੀਰਤਪੁਰ ਸਾਹਿਬ ਨੂੰ ਇੱਕ ਪ੍ਰੇਰਕ ਸਥਾਨ ਬਣਾ ਦਿੱਤਾ ਸੀ। ਉਹਨਾਂ ਨੇ ਉੱਥੇ ਇੱਕ ਵੱਡਾ ਬਗੀਚਾ ਬਣਾਇਆ, ਜਿਸ 'ਚ ਹਰ ਕਿਸਮ ਦੇ ਰੁੱਖ, ਫੁੱਲ ਤੇ ਜੜੀ ਬੂਟੀਆਂ ਸਨ। ਇਹ ਸਿਰਫ ਸੁੰਦਰਤਾ ਲਈ ਨਹੀਂ ਸੀ, ਇਹ ਸੇਵਾ ਦਾ ਕੇਂਦਰ ਸੀ। ਉਹਨਾਂ ਨੇ ਇੱਥੇ ਇੱਕ ਔਖਧਾਲਾ ਵੀ ਚਲਾਈ, ਜਿੱਥੇ ਬਿਮਾਰਾਂ ਨੂੰ ਮੁਫਤ ਦਵਾਈਆਂ ਮਿਲਦੀਆਂ ਸਨ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਜੂ ਵੀ ਬਣਾਇਆ ਸੀ, ਜਿਸ 'ਚ ਕਈ ਕਿਸਮ ਦੇ ਜਾਨਵਰ ਪਾਲੇ ਜਾਂਦੇ ਸਨ। ਲੋਕ ਇੱਥੇ ਆ ਕੇ ਸਿੱਖਦੇ ਸਨ ਕਿ ਹਰੇਕ ਜੀਵ ਵਿੱਚ ਰੱਬ ਦੀ ਜੋਤ ਹੈ। ਗੁਰੂ ਸਾਹਿਬ ਕਹਿੰਦੇ ਸਨ, ਜੋ ਪੰਛੀ, ਪਸ਼ੂ ਤੇ ਇਨਸਾਨ 'ਚ ਫਰਕ ਕਰਦਾ ਹੈ, ਉਹ ਅਸਲ ਆਤਮਿਕਤਾ ਤੋਂ ਅਣਜਾਣ ਹੈ। ਅਨੁਸ਼ਾਸਿਤ ਫੌਜ ਤੇ ਰੱਖਿਆ ਦੀ ਤਿਆਰੀ। ਹਾਲਾਂਕਿ ਗੁਰੂ ਹਰ ਰਾਇ ਜੀ ਬਹੁਤ ਨਰਮ ਤੇ ਦਿਆਲੂ ਸਨ, ਪਰ ਉਹਨਾਂ ਨੇ ਅਨੁਸ਼ਾਸਨ ਤੇ ਰੱਖਿਆ ਨੂੰ ਵੀ ਮਹੱਤਵ ਦਿੱਤਾ। ਉਹਨਾਂ ਨੇ ਆਪਣੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਰੰਪਰਾ ਜਾਰੀ ਰੱਖਦਿਆਂ ਇੱਕ ਛੋਟੀ ਪਰ ਸੁਧਰੀ ਹੋਈ ਫੌਜ ਰੱਖੀ। ਇਹ ਸੈਨਾ ਕਿਸੇ ਤੇ ਹਮਲਾ ਕਰਨ ਲਈ ਨਹੀਂ ਸੀ, ਸਗੋਂ ਬੇਗੁਨਾਹਾਂ ਦੀ ਰੱਖਿਆ ਅਤੇ ਧਰਮ ਦੀ ਸੁਰੱਖਿਆ ਲਈ ਸੀ। ਉਹ ਕਹਿੰਦੇ ਸਨ, ਤਲਵਾਰ ਹਮੇਸ਼ਾ ਨਿਆਂ ਲਈ ਚਲਾਓ, ਕਦੇ ਜ਼ੁਲਮ ਲਈ ਨਹੀਂ। ਇਸ ਨਾਲ ਸਿੱਖਾਂ ਵਿੱਚ ਸਰੀਰਕ ਤੇ ਆਤਮਿਕ ਦੋਵੇਂ ਤਾਕਤਾਂ ਦਾ ਸੰਤੁਲਨ ਬਣਿਆ। ਔਰੰਗਜ਼ੇਬ ਦੇ ਸਮੇਂ ਦੀਆਂ ਘਟਨਾਵਾਂ। ਗੁਰੂ ਹਰ ਰਾਇ ਜੀ ਦੇ ਸਮੇਂ ਦੌਰਾਨ ਭਾਰਤ ਵਿੱਚ ਮੁਗਲ ਬਾਦਸ਼ਾਹ ਸ਼ਾਹਜਹਾਨ ਦਾ ਰਾਜ ਸੀ। ਗੁਰੂ ਸਾਹਿਬ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਨਾਲ ਮਿੱਤਰਤਾ ਵਾਲੇ ਸੰਬੰਧ ਰੱਖਦੇ ਸਨ। ਦਾਰਾ ਸ਼ਿਕੋਹ ਇੱਕ ਵਿਦਵਾਨ ਤੇ ਧਾਰਮਿਕ ਸਹਿਣਸ਼ੀਲ ਵਿਅਕਤੀ ਸੀ। ਉਹ ਸਭ ਧਰਮਾਂ ਦੀ ਏਕਤਾ ਵਿੱਚ ਵਿਸ਼ਵਾਸ ਰੱਖਦਾ ਸੀ। ਪਰ ਜਦੋਂ ਸ਼ਾਹਜਹਾਂ ਬੁੱਢੇ ਹੋਏ ਤਾਂ ਉਹਨਾਂ ਦੇ ਪੁੱਤਰਾਂ ਵਿੱਚ ਤਖਤ ਲਈ ਜੰਗ ਛਿੜ ਗਈ। ਇਸ ਜੰਗ ਵਿੱਚ ਦਾਰਾ ਸ਼ਿਕੋਹ ਨੂੰ ਉਸ ਦਾ ਭਰਾ ਔਰੰਗਜ਼ੇਬ ਹਰਾ ਦਿੰਦਾ ਹੈ। ਔਰੰਗਜ਼ੇਬ ਇੱਕ ਕਠੋਰ, ਤੰਗ ਦਿਲ ਤੇ ਸ਼ਾਸਕ ਸੁਭਾਅ ਵਾਲਾ ਵਿਅਕਤੀ ਸੀ। ਉਸਨੇ ਆਪਣੇ ਪਿਤਾ ਨੂੰ ਕੈਦ ਕੀਤਾ ਤੇ ਤਖਤ ਤੇ ਬੈਠ ਗਿਆ।
ਔਰੰਗਜ਼ੇਬ ਨੂੰ ਪਤਾ ਸੀ ਕਿ ਦਾਰਾ ਸ਼ਿਕੋਹ ਨੂੰ ਗੁਰੂ ਹਰ ਰਾਏ ਜੀ ਨੇ ਕਦੇ ਸਹਾਇਤਾ ਦਿੱਤੀ ਸੀ। ਉਸ ਨੂੰ ਸ਼ੱਕ ਹੋਇਆ ਕਿ ਗੁਰੂ ਸਾਹਿਬ ਸ਼ਾਇਦ ਉਸ ਦੇ ਵਿਰੁੱਧ ਹਨ। ਇਸ ਲਈ ਉਸਨੇ ਗੁਰੂ ਹਰ ਰਾਏ ਜੀ ਨੂੰ ਦਿੱਲੀ ਦਰਬਾਰ 'ਚ ਹਾਜ਼ਰ ਹੋਣ ਦਾ ਹੁਕਮ ਭੇਜਿਆ। ਗੁਰੂ ਹਰ ਰਾਏ ਜੀ ਦੀ ਸਿਆਣਪ। ਗੁਰੂ ਸਾਹਿਬ ਨੇ ਕਿਹਾ, ਸਿੱਖ ਕਦੇ ਡਰਦੇ ਨਹੀਂ, ਪਰ ਕਦੇ ਝੁਕਦੇ ਵੀ ਨਹੀਂ। ਪਰ ਦਰਬਾਰ 'ਚ ਜਾਣ ਦੀ ਥਾਂ ਉਹਨਾਂ ਨੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਨੂੰ ਭੇਜਣ ਦਾ ਫੈਸਲਾ ਕੀਤਾ, ਤਾਂ ਜੋ ਬਾਦਸ਼ਾਹ ਨਾਲ ਗੱਲਬਾਤ ਸ਼ਾਂਤੀ ਨਾਲ ਹੋ ਸਕੇ। ਜਦੋਂ ਬਾਬਾ ਰਾਮ ਰਾਏ ਦਿੱਲੀ ਪਹੁੰਚੇ, ਔਰੰਗਜ਼ੇਬ ਨੇ ਉਹਨਾਂ ਦੀ ਬਹੁਤ ਆਦਰ ਸਤਕਾਰ ਨਾਲ ਅਗਵਾਈ ਕੀਤੀ। ਪਰ ਦਰਬਾਰ 'ਚ ਬੈਠਿਆਂ ਇੱਕ ਮੁੱਲਾ ਨੇ ਬਾਣੀ ਵਿੱਚੋਂ ਇੱਕ ਸ਼ਬਦ ਉੱਤੇ ਸਵਾਲ ਕੀਤਾ। ਉਹ ਸ਼ਬਦ ਸੀ, ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਹਾਰ। ਮੁੱਲਾ ਨੇ ਕਿਹਾ ਕਿ ਇਸ 'ਚ ਮੁਸਲਮਾਨਾਂ ਦੀ ਨਿੰਦਾ ਹੈ। ਔਰੰਗਜ਼ੇਬ ਨੇ ਰਾਮ ਰਾਏ ਵੱਲ ਦੇਖ ਕੇ ਕਿਹਾ, ਕੀ ਤੁਹਾਡੇ ਗੁਰੂ ਨੇ ਸਾਡੇ ਧਰਮ ਦੀ ਤੋਹੀਨ ਕੀਤੀ ਹੈ? ਬਾਬਾ ਰਾਮ ਰਾਏ ਨੇ ਬਾਦਸ਼ਾਹ ਨੂੰ ਖੁਸ਼ ਕਰਨ ਲਈ ਕਿਹਾ, ਜੀ ਨਹੀਂ ਬਾਦਸ਼ਾਹ, ਇਹ ਮਿੱਟੀ ਬੇਮਾਨ ਕੀ ਹੋਣਾ ਚਾਹੀਦਾ ਸੀ। ਇਹ ਗੱਲ ਗੁਰੂ ਹਰ ਰਾਏ ਜੀ ਤੱਕ ਪਹੁੰਚੀ। ਉਹ ਬਹੁਤ ਦੁਖੀ ਹੋਏ। ਉਹਨਾਂ ਨੇ ਕਿਹਾ, ਗੁਰਬਾਣੀ ਸੱਚ ਹੈ, ਉਸ ਵਿੱਚ ਬਦਲਾਵ ਕਰਨਾ ਰੱਬ ਦੇ ਸ਼ਬਦ ਨੂੰ ਬਦਲਣਾ ਹੈ। ਜੋ ਗੁਰਬਾਣੀ ਵਿੱਚ ਤਬਦੀਲੀ ਕਰਦਾ ਹੈ, ਉਹ ਗੁਰਗੱਦੀ ਦਾ ਹੱਕਦਾਰ ਨਹੀਂ ਰਹਿੰਦਾ। ਉਹਨਾਂ ਨੇ ਰਾਮ ਰਾਏ ਨੂੰ ਪਿਆਰ ਨਾਲ ਕਿਹਾ ਕਿ ਹੁਣ ਉਹ ਵੱਖ ਰਹਿ ਕੇ ਆਪਣਾ ਜੀਵਨ ਧਾਰਮਿਕਤਾ ਨਾਲ ਬਿਤਾਵਣ। ਬਾਬਾ ਰਾਮ ਰਾਏ ਫਿਰ ਦੇਹਰਾਦੂਨ ਵਸ ਗਏ। ਗੁਰੂ ਹਰਕ੍ਰਿਸ਼ਨ ਜੀ ਦੀ ਚੋਣ। ਗੁਰੂ ਹਰ ਰਾਏ ਜੀ ਨੇ ਫਿਰ ਆਪਣੇ ਛੋਟੇ ਪੁੱਤਰ ਬਾਬਾ ਹਰਕ੍ਰਿਸ਼ਨ ਜੀ ਨੂੰ ਗੁਰਗੱਦੀ ਲਈ ਚੁਣਿਆ। ਉਹ ਕਹਿੰਦੇ ਸਨ, ਸੱਚਾਈ ਤੇ ਨਿਰਮਲਤਾ ਹੀ ਗੁਰਗੱਦੀ ਦਾ ਹੱਕਦਾਰ ਬਣਾ ਸਕਦੀ ਹੈ। ਬਾਬਾ ਹਰਕ੍ਰਿਸ਼ਨ ਜੀ ਬਹੁਤ ਛੋਟੀ ਉਮਰ ਦੇ ਸਨ, ਪਰ ਉਹਨਾਂ ਦੇ ਅੰਦਰ ਆਤਮਿਕ ਸ਼ਾਂਤੀ ਤੇ ਨਿਮਰਤਾ ਸਪਸ਼ਟ ਸੀ। ਗੁਰੂ ਹਰ ਰਾਏ ਜੀ ਨੇ ਆਪਣੀ ਜ਼ਿੰਦਗੀ 'ਚ ਸ਼ਾਂਤੀ, ਦਇਆ ਤੇ ਪ੍ਰੇਮ ਦਾ ਜੀਵੰਤ ਉਦਾਹਰਣ ਪੇਸ਼ ਕੀਤਾ। ਉਹਨਾਂ ਨੇ ਸਿੱਖ ਧਰਮ ਨੂੰ ਰਾਜਨੀਤਿਕ ਤਣਾਅ ਦੇ ਸਮੇਂ ਵਿੱਚ ਵੀ ਸੰਤੁਲਨ ਨਾਲ ਅੱਗੇ ਵਧਾਇਆ। ਉਹਨਾਂ ਦੀ ਸਿੱਖਿਆ ਸੀ, ਜੋ ਦੂਜਿਆਂ ਲਈ ਜੀਵਦਾ ਹੈ, ਉਹੀ ਸੱਚਾ ਸਿੱਖ ਹੈ। ਉੱਨੀ ਸੌ ਇਕਾਹਠ ਵਿੱਚ ਗੁਰੂ ਹਰ ਰਾਏ ਜੀ ਨੇ ਆਪਣੇ ਸਰੀਰ ਨੂੰ ਤਿਆਗ ਦਿੱਤਾ। ਤਾਂ ਦੋਸਤੋ, ਇਹ ਸੀ ਗੁਰੂ ਹਰ ਰਾਏ ਸਾਹਿਬ ਜੀ ਦਾ ਪ੍ਰੇਰਕ ਜੀਵਨ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।